ਚੀਮੇ ਬਾਈ ਦੀ ਐਲਬਮ ਰਿਲੀਜ਼ ਹੋਈ ਆ ਯੰਗ ਗੋਟ ਅਤੇ ਸਾਰੇ ਪਾਸੇ ਇਸ ਐਲਬਮ ਨੇ ਖਿਲਾਰੇ ਪਾਏ ਹੋਏ ਆ। ਆਪਣੇ ਪੰਜਾਬੀ ਲੋਕੀ ਵੀ ਟਿੱਚਰਾਂ ਕਰਨੋਂ ਨਹੀਂ ਹਟਦੇ, ਜਿਵੇਂ ਕਿ ਚੀਨਾ ਨੇ ਅਮਰੀਕਾ ਤੇ ਤਵਾ ਲਾਇਆ ਸੀ ਪਿਛਲੀ ਵਾਰ ਟਰੰਪ ਤੇ, ਆਪਣੀ ਇਸ ਐਲਬਮ ਦੇ ਵਿੱਚ ਹੁਣ ਯੂਕੇ ਬਾਰੇ ਗੱਲ ਕੀਤੀ ਆ। ਤੇ ਲੋਕਾਂ ਦਾ ਹਾਸੇ ਮਜ਼ਾਕ ਦੇ ਵਿੱਚ ਇਹ ਕਹਿਣਾ ਵੀ ਹੁਣ ਤੂੰ ਸਾਨੂੰ ਦੁਬਈ ਜੋਗਾ ਵੀ ਨਹੀਂ ਛੱਡਣਾ, ਕਿਤੇ ਤਾਂ ਛੱਡ ਦੇ ਭਰਾਵਾ ਸਾਨੂੰ। ਵੈਂਕੂਵਰ ਤੇ ਤਵਾ ਲਾਤਾ, ਯੂਕੇ ਤੇ ਤਵਾ ਲਾਤਾ, ਟਰੰਪ ਤੇ ਤਵਾ ਲਾਤਾ। ਚੀਮੇ ਦੀ ਐਲਬਮ ਸਾਰੇ ਪਾਸੇ ਚੱਲ ਰਹੀ ਆ, ਬਹੁਤ ਹੀ ਸੋਹਣੀ ਐਲਬਮ ਆ। ਇੱਕ ਵਾਰੀ ਤੁਸੀਂ ਵੀ ਜ਼ਰੂਰ ਸੁਣਿਓ ਜੇਕਰ ਤੁਸੀਂ ਗਾਣੇ ਨਹੀਂ ਸੁਣੇ ਆ। ਇਸ ਐਲਬਮ ਤੇ ਮੀਮ ਬਹੁਤ ਜ਼ਿਆਦਾ ਬਣਾਏ ਜਾ ਰਹੇ ਨੇ। ਇੱਕ ਵੀਡੀਓ ਸੋਸ਼ਲ ਮੀਡੀਆ ਤੇ ਹੋਰ ਵਾਇਰਲ ਹੋ ਰਹੀ ਆ ਜੋ ਕਿ ਟਰੰਪ ਦੀ ਵੀਡੀਓ ਆ।
ਜਿਹੜੇ ਕਹਿੰਦੇ ਅਮਰੀਕਾ ਵਿੱਚੋਂ ਕੱਢ ਦੇਣਾ ਮੈਨੂੰ, ਮੈਂ ਆਪ ਤੈਨੂੰ ਜਾਂਦਾ ਸਿੱਧਾ ਦੱਬਾ ਜਾਊਗਾ।
ਪੇਜਾਂ ਵਾਲੇ ਵੀ ਸਿਰਾ ਹੀ ਲਾ ਦਿੰਦੇ ਨੇ, ਲਿਖਿਆ ਟਰੰਪ ਐਲਬਮ ਚੈੱਕ ਕਰ ਰਿਹਾ ਕਿ ਐਤਕੀ ਦਾ ਨਹੀਂ ਕੁਝ ਪੁੱਠਾ ਸਿੱਧਾ ਲਿਖਤਾ। ਵੈਸੇ ਗੱਲ ਤਾਂ ਬਿਲਕੁਲ ਸਹੀ ਆ, ਟਰੰਪ ਹੁਣ ਚੈੱਕ ਕਰਦਾ ਹੋਊ ਕਿਤੇ ਚੀਮੇ ਬਾਈ ਨੇ ਸਾਡੇ ਤੇ ਦੁਬਾਰਾ ਤਾਂ ਨਹੀਂ ਤਵਾ ਲਾਤਾ। ਯਾਰ ਇਹ ਤਾਂ ਰਹੀ ਮਜ਼ਾਕ ਦੀ ਗੱਲ, ਬਾਕੀ ਤੁਸੀਂ ਐਲਬਮ ਨੂੰ ਜ਼ਰੂਰ ਸੁਣਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਹੋਰ ਅਪਡੇਟਸ ਦੇ ਲਈ। ਧੰਨਵਾਦ।